ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਫੇਰ Clearance Sale ਦੇ ਸੂਟ ਲੈ ਕੇ ਆਇਆ। 1295 ਵਾਲੇ ਸੂਟ ਸੀਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਜੇ ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪੀਸ ਚੈੱਕ ਕਰੋ ਪਹਿਲਾਂ, ਵਿਸਕੋਸ ਪਸ਼ਮੀਨੇ ਦਾ ਪੀਸ ਹੈ। ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ ਪੀਸ ਹੈ। ਡਾਇਮੰਡ ਦਾ ਕੰਮ ਕੀਤਾ ਹੋਇਆ, ਪਿਓਰ ਕੁਆਲਿਟੀ ਹੈ, ਧ੍ਰਿਤੀ ਬ੍ਰਾਂਡ ਦਾ ਪੀਸ ਹੈ। 1295 ਰੁਪਏ ਵੇਚਿਆ ਪਹਿਲਾਂ। ਆ ਲਓ ਜੀ ਬਾਟਮ, ਆ ਲਓ ਇਹਦੀ ਸ਼ਾਲ। ਸ਼ਾਲ ਵੀ ਤੁਸੀਂ ਚੈੱਕ ਕਰੋ ਇਹਦੀ, ਬਰਾਸ਼ੋ ਵਾਲੀ ਸ਼ਾਲ ਹੈ ਜੀ, ਬਰਾਸ਼ੋ ਸ਼ਾਲ ਹੈ ਸਾਰੀ ਇਹ ਵਿਸਕੋਸ ਪਸ਼ਮੀਨੇ ਦੇ ਵਿੱਚ। ਆ ਦੇਖੋ, ਇਹਦੇ ਵਿੱਚ ਨਾ ਵਿੱਚ ਬਰਾਸ਼ੋ ਡਿਜ਼ਾਈਨ ਬਣਿਆ ਹੋਇਆ ਸਾਰਾ। ਰੇਟ ਰਹੂਗਾ ਸਿਰਫ 1150 ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਹੈ ਮੇਰਾ, ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ। ਪੀਸ ਚੈੱਕ ਕਰੋ। ਆ ਲਓ ਜੀ, ਲਵੈਂਡਰ ਸ਼ੇਡ ਆ ਗਿਆ ਜੀ, ਖੂਬਸੂਰਤ ਪੀਸ ਹੈ। ਡਿਜੀਟਲ ਪ੍ਰਿੰਟਿੰਗ ਰਹੂਗੀ ਜੀ ਸਭ ਦੀ। ਪਸ਼ਮੀਨੇ ਦੀ ਬਾਟਮ, ਵਿਸਕੋਸ ਪਸ਼ਮੀਨੇ ਦੀ, ਨਾਲ ਸ਼ਾਲ ਮਿਲੂਗੀ ਜੀ, ਖੂਬਸੂਰਤ ਸ਼ਾਲ, ਬਰਾਸ਼ੋ ਵਾਲੀ ਸ਼ਾਲ ਹੈ ਜੀ। ਕੋਈ ਪੀਸ ਛੱਡਣ ਵਾਲਾ ਨਹੀਂ। 1150 ਰੁਪਏ। ਕਿਆ ਬਾਤ ਹੈ! ਪੀਸ ਬਹੁਤ ਸ਼ਾਨਦਾਰ ਪੀਸ ਨੇ ਸਾਰੇ ਅੱਜ। ਇਹ ਇੱਕ ਇੱਕ ਦੋ ਦੋ ਪੀਸ ਨੇ, ਮੈਂ ਖਤਮ ਕਰਦਾ ਪਿਆ ਮਾਲ। ਮੇਰੀ ਅੱਗੇ ਕਾਟਨ ਬਹੁਤ ਬੁੱਕ ਕਰਾਈ ਹੋਈ ਹੈ, ਕਾਟਨ ਬਹੁਤ ਆਊਗੀ। ਪੀਸ ਚੈੱਕ ਕਰੋ, ਫੋਇਲ ਪ੍ਰਿੰਟਿੰਗ ਹੈ ਜੀ, ਡਾਇਮੰਡ ਦਾ ਕੰਮ ਕੀਤਾ ਹੋਇਆ, ਵਿਸਕੋਸ ਪਸ਼ਮੀਨੇ ਦਾ ਪੀਸ ਹੈ। ਸਮੋਸਾ ਲੈਸ ਲੱਗੀ ਹੈ ਘੇਰੇ ਤੇ, ਮੈਰੂਨ ਕਲਰ ਹੈ, ਸਿੰਗਲ ਪੀਸ ਹੈ ਜੀ। 1295 ਵਾਲਾ ਪੀਸ ਹੈ ਜੀ, ਸਿਰਫ 1150 ਰੁਪਏ, Courier Free ਜੀ। ਆ ਲਓ ਜੀ, ਸ਼ਾਲ ਚੈੱਕ ਕਰੋ, ਬਰਾਸ਼ੋ ਵਾਲੀ ਸ਼ਾਲ ਹੈ ਇਹਦੀ ਵੀ, ਖੂਬਸੂਰਤ ਪੀਸ ਹੈ, ਕੋਈ ਪੀਸ ਛੱਡਣਾ ਨਹੀਂ। ਆ ਲਓ ਜੀ, ਫਰੋਜ਼ੀ ਕਲਰ ਆ ਗਿਆ। ਕਲਰ ਡਿਜ਼ਾਈਨ ਸਾਰੇ ਲਾਜਵਾਬ, ਸਿਰਫ 1150 ਰੁਪਏ, courier all over India free. ਸਾਰੀ ਫੋਇਲ ਪ੍ਰਿੰਟਿੰਗ ਹੈ ਜੀ ਸ਼ਰਟ ਦੇ ਉੱਪਰ। ਆ ਲਓ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ, ਡਿਜੀਟਲ ਸ਼ਾਲ ਹੈ, ਵਿਸਕੋਸ ਪਸ਼ਮੀਨੇ ਦੀ ਸ਼ਾਲ ਹੈ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਿਆ ਬਾਤ ਹੈ! ਪੀਸ ਚੈੱਕ ਕਰੋ ਜਰਾ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ, ਕੋਈ ਛੋਟੀ ਸ਼ਾਲ ਨਹੀਂ। ਆ ਲਓ ਜੀ, ਲਵੈਂਡਰ ਸ਼ੇਡ ਫੇਰ ਆ ਗਿਆ। ਇਹ ਡਾਰਕ ਲਵੈਂਡਰ ਆ, ਉਹ ਥੋੜਾ ਲਾਈਟ ਸੀਗਾ। ਪੀਸ ਚੈੱਕ ਕਰੋ, ਡਿਜ਼ਾਈਨ ਹੋਰ ਆ, ਸਾਰੇ ਡਿਜ਼ਾਈਨ ਅਲੱਗ-ਅਲੱਗ ਨੇ ਜੀ, ਸਿੰਗਲ ਸਿੰਗਲ ਪੀਸ ਨੇ, ਇੱਕ ਇੱਕ ਦੋ ਦੋ ਪੀਸ ਨੇ, ਕੋਈ ਪੀਸ ਛੱਡਣਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ ਬਾਟਮ, ਆ ਚੱਕੋ ਜੀ ਇਹਦੀ ਸ਼ਾਲ। ਪੀਸ ਸਾਰੇ ਹੀ ਲਾਜਵਾਬ ਨੇ ਜੀ। ਕਿਆ ਬਾਤ ਹੈ, ਕਿੰਨੇ ਖੂਬਸੂਰਤ ਪੀਸ ਹੈ! ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਚੈਰੀ ਕਲਰ ਆ ਗਿਆ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ ਜੀ, ਚੈਰੀ ਕਲਰ ਹੈ, ਖੂਬਸੂਰਤ ਪੀਸ ਹੈ। ਫੋਇਲ ਪ੍ਰਿੰਟਿੰਗ ਹੈ, ਡਾਇਮੰਡ ਦਾ ਕੰਮ ਕੀਤਾ ਹੋਇਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਜੀ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ, ਬਰਾਸ਼ੋ ਵਾਲੀ ਸ਼ਾਲ ਹੈ ਜੀ।
ਸਿਰਫ 1150 ਰੁਪਏ। ਪਹਿਲਾਂ 1295 ਵਾਲੇ ਸੂਟ ਨੇ ਸਾਰੇ ਇਹ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਮਹਿੰਦੀ ਕਲਰ ਆ ਗਿਆ। ਕਲਰ ਦੇਖੋ ਕਿੱਡਾ ਖੂਬਸੂਰਤ ਕਲਰ ਹੈ ਜੀ, ਕਿਆ ਬਾਤ ਹੈ। ਘੇਰੇ ਤੇ ਪੂਰਾ ਹਾਈਲਾਈਟ ਕੀਤਾ ਜੀ, ਐਮਬ੍ਰੋਇਡਰੀ ਹੈ ਜੀ, ਫੋਇਲ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ, ਪੂਰੀ ਲੈਂਥ ਦੇ ਸੂਟ ਨੇ, ਕੋਈ ਛੋਟਾ ਸੂਟ ਨਹੀਂ ਜੀ। ਵਿਸਕੋਸ ਪਸ਼ਮੀਨੇ ਦੇ ਪੀਸ ਨੇ। ਆ ਲਓ ਜੀ, ਖੂਬਸੂਰਤ ਪੀਸ, ਕਿਆ ਬਾਤ ਹੈ। ਸਿਰਫ 1150 ਰੁਪਏ, ਨਾਲ ਟੈਸਲ ਲੱਗੇ ਆ ਜੀ। ਆ ਦੇਖੋ, ਖੂਬਸੂਰਤ ਪੀਸ, ਕਿਆ ਬਾਤ ਹੈ। ਪੀਸ ਚੈੱਕ ਕਰੋ, ਕਿੱਡੇ ਸ਼ਾਨਦਾਰ ਪੀਸ ਨੇ। ਸਿਰਫ 1150 ਰੁਪਏ ਜੀ, Courier all over India free. Neon shade, ਕੱਪੜਾ ਵੀ ਬਹੁਤ ਸ਼ਾਨਦਾਰ, ਪ੍ਰਿੰਟਿੰਗ, ਘੇਰੇ ਤੇ ਡਿਜ਼ਾਈਨਿੰਗ ਦੇਖੋ ਕਿੱਡੀ ਸ਼ਾਨਦਾਰ ਆ। ਆ ਲਓ ਜੀ ਬਾਟਮ ਤੇ ਨਾਲ ਇਹਦੀ ਸ਼ਾਲ ਚੈੱਕ ਕਰੋ ਜਰਾ, ਡਿਜੀਟਲ ਪ੍ਰਿੰਟਿੰਗ ਦੀ ਸ਼ਾਲ ਹੈ ਜੀ। ਸਾਰੇ ਬ੍ਰਾਂਡਡ ਪੀਸ ਨੇ, ਕੋਈ ਦੂਜਾ ਪੀਸ ਨਹੀਂ ਦਊਂਗਾ। ਸਿਰਫ 1150 ਰੁਪਏ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ। ਆ ਪੀਸ ਦੇਖੀ ਚੱਲੋ। ਆ ਲਓ ਜੀ, ਕਿਆ ਬਾਤ ਹੈ, ਮਹਿੰਦੀ ਕਲਰ ਆ ਗਿਆ। ਕਲਰ ਦੇਖੋ ਕਿੱਡੇ ਖੂਬਸੂਰਤ ਨੇ, ਬਹੁਤ ਸੋਹਣੇ ਪੀਸ ਨੇ ਸਾਰੇ ਦੇ ਸਾਰੇ। ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਹੈ, ਬਰੀਕ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ। ਆ ਲਓ ਜੀ ਬਾਟਮ ਤੇ ਆ ਇਹਦੀ ਹੈ ਜੀ ਬਰਾਸ਼ੋ ਦੀ ਸ਼ਾਲ ਵਿਸਕੋਸ ਪਸ਼ਮੀਨੇ ਦੀ। ਕਿਆ ਬਾਤ ਹੈ, ਖੂਬਸੂਰਤ ਪੀਸ। ਰੇਂਜ ਰਹੂਗੀ ਸਿਰਫ 1150 ਰੁਪਏ ਜੀ। ਇੱਕ ਇੱਕ ਪੀਸ ਟੌਪ ਕਲਾਸ। ਆ ਲਓ, ਪੀਸ ਚੈੱਕ ਕਰੋ ਜੀ, ਪੀਕੌਕ ਜਿਹਾ ਸ਼ੇਡ ਹੈ, ਗੋਟਾ ਪੱਤੀ ਦਾ ਕੰਮ ਕੀਤਾ ਜੀ ਨਾਲ, ਘੇਰੇ ਦੇ ਉੱਪਰ ਵੀ ਹਾਈਲਾਈਟ ਕੀਤਾ ਹੋਇਆ ਸਾਰੇ ਦਾ ਸਾਰਾ। ਆ ਲਓ, ਪੀਕੌਕ ਜਿਹਾ ਸ਼ੇਡ ਹੈ, ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਸ਼ਾਲ ਦੇ ਉੱਪਰ ਵੀ ਨਾ ਨਾਲ ਇਹਦੇ ਕਰੋਸ਼ੀਏ ਦਾ ਕੰਮ ਕੀਤਾ ਹੈ ਸ਼ਾਲ ਦੇ ਉੱਪਰ, ਡਿਜੀਟਲ ਪ੍ਰਿੰਟਿੰਗ ਹੈ। ਰੇਟ ਰਹੂਗਾ ਸਿਰਫ ਔਰ ਸਿਰਫ 1150 ਰੁਪਏ। ਆ ਲਓ ਜੀ, ਮੈਰੂਨ ਸ਼ੇਡ ਆ ਗਿਆ ਜੀ। ਕਲਰ ਦੇਖੋ, ਕਿਆ ਬਾਤ ਹੈ। ਇਹ ਪੀਸ ਵੀ 1300 ਕਿੰਨੇ ਵਾਲਾ ਪੀਸ ਹੈ ਜੀ, ਇਹ 1350 ਰੁਪਏ ਵਾਲਾ। ਆ ਲਓ ਜੀ ਬਾਟਮ, ਆ ਲਓ ਸ਼ਾਲ ਚੈੱਕ ਕਰੋ ਜੀ, ਖੂਬਸੂਰਤ ਪੀਸ ਜੀ। 1350 ਰੁਪਏ ਜੀ, ਸੌਰੀ, 1150 ਜੀ, 1350 ਵਾਲਾ ਸੂਟ ਹੈ ਜੀ। ਪੀਸ ਚੈੱਕ ਕਰੋ। ਆ ਲਓ ਜੀ, 1395 ਵਾਲਾ, ਸਿਰਫ 1150 ਰੁਪਏ, ਸਿੰਗਲ ਪੀਸ ਹੈ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ। ਨੈਕਸਟ ਡਿਜ਼ਾਈਨ ਦੇਖੋ ਜੀ, ਵਿਸਕੋਸ ਪਸ਼ਮੀਨਾ, ਘੇਰੇ ਤੇ ਕਢਾਈ ਹੈ ਜੀ, ਬੋਟਲ ਗ੍ਰੀਨ ਕਲਰ ਦਾ ਪੀਸ ਹੈ, ਫੋਇਲ ਪ੍ਰਿੰਟਿੰਗ ਹੈ, ਨਾਲ ਆ ਕਢਾਈ ਚੈੱਕ ਕਰ ਲਓ ਸਾਰੀ ਜੀ। ਨੈਕ ਦੇ ਉੱਪਰ ਵੀ ਕਢਾਈ ਆ, ਪਲੇਨ ਬਾਟਮ ਹੈ ਜੀ, ਤੇ ਲਾਈਟ weight ਮਿਲੂਗਾ ਜੀ ਇਹਨੂੰ ਤੁਹਾਨੂੰ ਸ਼ਾਲ ਇਹਦੇ ਨਾਲ, ਸਿਰਫ ਔਰ ਸਿਰਫ 1150 ਰੁਪਏ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ। ਇੱਕ ਕਲਰ ਮਿਲੂਗਾ ਜੀ ਇਹਦੇ 'ਚ ਤੁਹਾਨੂੰ ਮਸਟਰਡ ਸ਼ੇਡ ਜੀ। ਦੋ ਕਲਰ ਨੇ ਸਾਰੇ 1295 ਵਾਲੇ ਸੂਟ ਨੇ ਜੀ, 1150 ਰੁਪਏ 'ਚ। ਬਾਰ-ਬਾਰ ਮੌਕਾ ਨਹੀਂ ਮਿਲਣਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ, ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਹੈ ਔਰ ਕੱਪੜਾ ਵੀ ਬਹੁਤ ਸ਼ਾਨਦਾਰ ਹੈ। ਬ੍ਰਾਂਡਡ ਆਰਟੀਕਲ ਹੈ ਜੀ। ਆ ਲਓ, ਇਹ ਦੇਖੋ ਕਿੰਨਾ ਸ਼ਾਨਦਾਰ, ਸ਼ਾਲ ਵੀ ਬਹੁਤ ਸ਼ਾਨਦਾਰ ਸ਼ਾਲ ਹੈ, ਲਾਈਟ weight ਸ਼ਾਲ, ਸਿਰਫ 1150 ਰੁਪਏ ਜੀ। ਆ ਲਓ ਜੀ, ਪਿਓਰ ਦੁਪੱਟੇ ਨਾਲ ਸੂਟ ਆ ਗਿਆ ਜੀ। ਪਿਓਰ ਕਹੂੰਗਾ ਨਾ ਤਾਂ ਦੁਪੱਟਾ ਤੁਹਾਨੂੰ ਪਿਓਰ ਦਾ ਹੀ ਮਿਲੂਗਾ, ਕੋਈ ਦੂਜਾ ਨਹੀਂ ਮਿਲੂਗਾ। ਵਿਸਕੋਸ ਪਸ਼ਮੀਨੇ ਦੀ ਸ਼ਰਟ।
ਜੇ ਕੋਈ ਹੋਇਆ ਨਵਦੀਪ ਨੂੰ ਫੋਨ ਕਰ ਦਿਓ।
ਆ ਲਓ ਜੀ ਬਾਟਮ ਤੇ ਆ ਲਓ ਜੀ ਫੁੱਲ ਪਿਓਰ ਦਾ ਦੁਪੱਟਾ। ਇਹ ਵੀ ਤੁਹਾਨੂੰ ਹੁਣ ਇਸੇ ਭਾਅ 'ਚ ਮਿਲੂਗਾ ਜੀ, 1150 ਰੁਪਏ 'ਚ। ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ। 2.5 ਮੀਟਰ ਸ਼ਰਟ ਹੈ, 2.5 ਮੀਟਰ ਤੋਂ ਉੱਪਰ ਮਿਲੂਗੀ ਜੀ ਬਾਟਮ, ਫੁੱਲ ਪਿਓਰ ਦਾ ਦੁਪੱਟਾ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਫੁੱਲ ਪਿਓਰ ਦਾ ਦੁਪੱਟਾ, ਬੈਕ ਫਰੰਟ ਦੋਨੋਂ ਪ੍ਰਿੰਟਡ ਜੀ। ਆ ਲਓ ਜੀ, ਕਰੋ ਚੈੱਕ ਪੀਸ ਆ। ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਫੁੱਲ ਪਿਓਰ ਦਾ ਦਊਂਗਾ ਦੁਪੱਟਾ ਤੁਹਾਨੂੰ। ਜੇ ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਹੋਊਗਾ, ਕੋਈ ਦੂਜਾ ਦੁਪੱਟਾ ਨਹੀਂ ਹੋਊਗਾ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ। ਕਿਆ ਬਾਤ ਹੈ! ਪੂਰੀ ਫਰੰਟ ਦੇ ਉੱਪਰ ਕਢਾਈ ਕੀਤੀ ਹੋਈ ਹੈ ਇਹਦੇ ਨਾਲ। ਪੀਸ ਚੈੱਕ ਕਰੋ ਜਰਾ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਰਟ, ਸੌਰੀ ਸ਼ਾਲ, ਲਾਈਟ weight ਔਰ ਪ੍ਰਿੰਟਿੰਗ ਵੀ ਜ਼ਬਰਦਸਤ। ਪੂਰੀ ਲੰਬੀ ਚੌੜੀ ਸ਼ਾਲ ਰਹੂਗੀ ਜੀ, ਬਿਲਕੁਲ ਲਾਈਟ weight ਸ਼ਾਲ ਹੈ ਜੀ। ਕਿਆ ਬਾਤ ਹੈ! ਕਲਰ ਦੇਖੋ ਕਿੱਡੇ ਸ਼ਾਨਦਾਰ ਹੈ। ਇਹਦੇ ਵਿੱਚ ਕਲਰ ਮਿਲੂਗਾ ਜੀ ਤੁਹਾਨੂੰ ਬੋਟਲ ਗ੍ਰੀਨ ਸ਼ੇਡ ਜੀ। ਬਹੁਤ ਖੂਬਸੂਰਤ ਪੀਸ ਨੇ, ਡਿਜ਼ਾਈਨਰ ਪੀਸ ਹੈ ਸਾਰੇ ਦੇ ਸਾਰੇ। ਆ ਲਓ ਜੀ ਇਹਦੀ ਵਿਸਕੋਸ ਪਸ਼ਮੀਨੇ ਦੀ ਬਾਟਮ, ਕਢਾਈ ਵਾਲੇ ਸੂਟ ਨੇ। ਆ ਲਓ ਜੀ ਇਹਦੀ ਸ਼ਾਲ, ਸਿਰਫ 1150 ਰੁਪਏ ਜੀ। All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਵਿਸਕੋਸ ਪਸ਼ਮੀਨੇ 'ਚ ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਆ ਗਿਆ। ਮਾਊਸ ਕਲਰ ਦਾ ਪੀਸ ਹੈ, ਲਾਈਟ weight। ਕਿਆ ਬਾਤ ਹੈ! ਆਰੀ ਦਾ ਕੰਮ ਕੀਤਾ ਹੈ ਜੀ ਨਾਲ, ਉੱਪਰ ਵੀ ਕੰਮ ਗਿਆ ਨੈਕ ਦੇ ਨਾਲ ਤੇ ਘੇਰੇ ਦੇ ਉੱਪਰ ਵੀ ਫੋਇਲ ਪ੍ਰਿੰਟਿੰਗ ਔਰ ਇੰਗਲਿਸ਼ ਪ੍ਰਿੰਟਿੰਗ ਹੈ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਆ ਰਹੀ ਇਹਦੀ ਸ਼ਾਲ ਜੀ। ਸਿਰਫ 1150 ਰੁਪਏ, all over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ, ਪੂਰੀ ਲੰਬੀ ਚੌੜੀ ਲਾਈਟ weight viscose ਪਸ਼ਮੀਨੇ ਦੀ ਸ਼ਾਲ। ਕਲਰ ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਨੇ ਜੀ। ਆ ਲਓ, ਪੈਰਟ ਕਲਰ ਆ ਗਿਆ ਜੀ।
ਇਹ ਇੱਕ ਇੱਕ ਦੋ ਦੋ ਪੀਸ ਬਚਦੇ ਨੇ, ਸਾਰੇ ਮੈਂ ਪੀਸ ਰਿਆਇਤ ਕਰਕੇ ਦੇ ਰਿਹਾ। ਬਸ ਤੁਸੀਂ ਕੁਝ ਨਹੀਂ ਕਰਨਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਚੈੱਕ ਕਰੋ, ਪਹਿਲਾਂ ਸ਼ਾਲ ਚੈੱਕ ਕਰੋ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਆ। ਕਿਆ ਬਾਤ ਹੈ! ਤੇ ਹੁਣ ਮਿਲਾਂਗੇ ਜੀ ਤੁਹਾਨੂੰ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।